ਉਹ ਜੁਗਾੜ ਇੱਧਰਲੇ ਪਾਸੇ ਬਣਾਤੇ, ਇਹ ਵਿੱਚ ਦੀ ਉਹ ਗੈਲਰੀ ਨੂੰ ਰੱਖਤਾ ਜੁਗਾੜ। ਤਾਂ ਉਵੇਂ ਪਾਏ ਵੇ ਆ।
ਹੈ ਉਹ ਵੈਰੀ ਗੁੱਡ।
ਕੀ ਲੱਗੀ ਹੈ?
352। ਆ ਪਾਣੀ ਬਈ ਤਾਂ ਤੋਂ ਆਉਂਦਾ ਸਾਰਾ। ਆਹ ਸੀ ਉਹ ਜਿਹੜਾ ਮੈਂ ਆਂਦਾ ਹੁੰਦਾ ਸੀ ਉਹਨਾਂ ਨੂੰ। ਆਹ ਡੋਰ ਕਲੇਜਰ ਲੱਗੇ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Aishveen Arwin YouTube channel ਤੇ ਮੈਂ soft'y Gill gurusar ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਗੱਗੜ, ਜ਼ਿਲਾ ਸ਼੍ਰੀ ਮੁਕਤਸਰ ਸਾਹਿਬ, ਬਾਦਲ ਪਿੰਡ ਦੇ ਕੋਲ ਪੈਂਦਾ ਇਹ ਪਿੰਡ ਗੱਗੜ ਪਿੰਡ। ਤੇ ਅੱਜ ਤੁਹਾਨੂੰ ਵਿਖਾਉਂਦੇ ਹਾਂ ਕਿਸੇ ਤਕੜੇ ਅੰਗਰੇਜ਼ ਅਫਸਰ ਦੀ ਕੋਠੀ ਹੈ ਇਹ। ਦੇਖੋ ਕਿੱਡੀ ਤਕੜੀ ਕੋਠੀ ਬਣਾਈ ਇਹਨਾਂ ਨੇ ਤੇ ਬਹੁਤ ਜ਼ਿਆਦਾ ਸੋਹਣੀ ਹੈ।
ਆ ਜੋੜੀਆਂ ਬਈ ਉਹੀ ਆ, ਪੁਰਾਣੀਆਂ ਹੀ ਆ ਸਾਰੀਆਂ। ਆਇਆ ਮਾੜਾ ਜਿਹਾ ਸਾਨੂੰ ਦੱਸੀ ਚੱਲ ਨਾਲ ਨਾਲ।
ਡਬਲ ਹੈ ਲੱਗੀ ਹੈ ਨਾ,
ਹੂੰ, ਡਬਲ ਜੋੜੀ ਲੱਗੀ ਆ। ਹਾਂ
ਆਹ ਕਿਤੇ ਚੱਪਾ ਤੇ ਆਹ ਚੱਪਾ
ਹੈ। ਆ ਬਿਜਲੀ ਦੀ ਫਿਟਿੰਗ ਤਾਂ ਬਾਅਦ ਚ ਹੋਈ ਹੋਣੀ ਹੈ ਨਾ?
ਇਹ ਤਾਂ ਬਾਅਦ ਚ ਹੋਈ ਆ ਤਾਂ 30 ਕੁ ਸਾਲ
ਅੰਦਰ ਤਾਂ ਕੰਧਾਂ ਦੀ ਵਧੀਆ ਵਾ।
ਅੱਛਾ, ਉਹ ਕੀ ਚੀਜ਼ ਲੱਗੀ ਆ? ਹੈਂ,
ਇਹ ਤਾਂ ਪੱਖੇ ਲੱਗਣਾ ਪਹਿਲਾਂ ਹੁਣ।
ਉਹ ਝਾਲਰ ਵਾਲੇ।
ਚੱਲ ਰਹੇ ਨੇ।
ਅੱਛਾ ਠੀਕ ਆ।
ਕਿਵੇਂ?
ਝਾਲਰ ਵਾਲੇ ਪੱਖੇ ਨਹੀਂ ਲੱਗੇ ਹੁੰਦੇ ਸੀਗੇ ਪਹਿਲਾਂ?
ਹਾਂ, ਉਹ ਆ ਭੂਮੀ ਜੀ।
ਉਹ ਉਹ ਖੜੀ ਆ ਇਹ।
ਬਿਜਲੀ ਫਿਟਿੰਗ ਉਦੋਂ ਦੀ ਹੈ ਇਹ।
ਨਹੀਂ ਨਹੀਂ, ਪਹਿਲਾਂ ਤਾਂ ਹੈ ਨਹੀਂ ਸੀ ਬਿਜਲੀ ਫਿਟਿੰਗ। ਆਹ ਤਾਂ ਛੱਤ ਹੀ ਬਹੁਤ ਉੱਚੀ ਆ।
ਤੇ ਹੋਰ
ਡਿਜ਼ਾਈਨ
ਇਹਦੇ ਚ ਉਹ ਹੈ ਨਹੀਂ ਉਹਨਾਂ ਲੈਂਪ ਜਾਂ ਲੱਤਾਂ ਨੂੰ ਮੋਰਿਆ ਜਾ।
ਹੈਂ, ਬੜੀ ਉੱਚੀ ਛੱਤ ਆ ਯਾਰ।
ਸਪੈਸ਼ਲੀ ਕਮਰਾ ਸੀ ਉਹਨਾਂ ਦਾ ਬਣਾਇਆ ਨਾ।
ਹੈਂ, ਇਹ ਕਿਸੇ ਤਕੜੇ ਅਫਸਰ ਦੀ ਹੋਣੀ ਆ।
ਕ੍ਰੋਸਿੰਗ ਵਾਸਤੇ ਵੇਖ ਹਵਾ ਹਨਾ, ਉੱਧਰ ਵੀ ਡਬਲ ਲੱਗੀ, ਇੱਧਰ ਵੀ।
ਹੈਂ, ਉੱਤੇ ਵੀ ਵਿੰਡੋ ਪੂਰੀ ਵੱਡੀ ਦਿੱਤੀ ਆ।
ਹਾਂ, ਤਾਂ ਵਾਲੇ ਨੇ ਸਾਲੇ।
ਹੈਂ, ਇਹ ਬਈ ਫਰਸ਼ ਵੀ ਉਦੋਂ ਦੀ ਲੱਗੀ ਆ ਪਹਿਲਾਂ ਦੀ? ਹੈਂ, ਤੇ ਆਹ ਇਹਨਾਂ 'ਚ ਕੋਈ ਪੁਰਾਣੀ ਚੀਜ਼ ਹੋਵੇ ਤੁਹਾਡੇ ਕੋਲੇ?
ਜੋੜੀਆਂ ਉਵੇਂ ਖੜੀਆਂ ਵਧੀਆ ਹਨਾ, ਅੰਦਰ ਬਾਥਰੂਮ ਹੋਊਗਾ ਹਨਾ ਉਹਨਾਂ ਦੀ।
ਹੈਂ, ਜੋੜ, ਹਾਂ ਹਾਂ, ਜੋੜੀਆਂ ਪੂਰੇ ਯਾਰ। ਛੱਤ ਦੀ ਕਮਾਲ ਕੀਤੀ ਪਈ। ਕਿੰਨੇ ਫੁੱਟ ਹੋ ਗਈ? 20 ਫੁੱਟ ਤਾਂ ਹੋਊਗੀ।
ਹਾਂ,
6 ਫੁੱਟ ਦਾ ਆਪਣਾ ਕੱਦ, 6 ਦੀ 18।
ਉਹ ਕੀ ਯਾਰ ਮੈਂ ਆ ਗਈ ਯਾਰ ਮੈਂ।
ਹੂੰ, ਕੌਣ ਸ਼ਾਇਦ ਇਹਨਾਂ ਦਾ ਮੱਖਣ ਵਾਲਾ?
ਇਹ ਤਾਂ ਮੱਖੀਆਂ ਡੱਬੇ ਆ।
ਹਾਂ, ਮੱਖਣ ਵਾਲਾ।
ਲੈ।
ਹੂੰ। ਆਹ ਚੁੱਲ੍ਹਾ ਬਾਈ ਚਲਾ ਕੇ ਵਰਤ ਕੇ ਨਹੀਂ ਦੇਖਿਆ ਕਦੇ?
ਕਿਹੜਾ?
ਆਹ ਚੁੱਲ੍ਹਾ।
ਇਹਦਾ ਵੀ ਸਿਆਲਾਂ ਹੀ ਕੰਮ ਦਿੰਦਾ ਇਹਦਾ, ਗਰਮੀ ਚ ਫਿਰ ਠੰਡੀ।
ਅੱਛਾ।
ਇਹ ਤਾਂ ਬਹੁਤ ਸਾਲ ਗਈ।
ਹੂੰ। ਆਹ ਕਿਵੇਂ ਚੱਲਦੀ ਹੋਊਗੀ ਆਹ? ਇਹਨੂੰ ਪੁੱਛੀ ਬਾਈ ਨੂੰ। ਉਰੇ ਆਈ ਬਾਈ। ਆ ਚਾਬੀ ਇਹਨੂੰ ਲੌਕ ਕਿਵੇਂ ਲੱਗਦਾ ਆਹ? ਕਿ ਲਾਇਆ ਨਹੀਂ ਕਦੇ?
ਇਹਦਾ ਖਰਾਬ ਹੋਏ ਪਏ ਸਾਰੇ।
ਹੈਂ? ਅੱਛਾ, ਇਹ ਐਂ ਚੱਕਿਆ ਜਾਂਦਾ ਹੈ।
ਇਹ ਚੱਕਿਆ ਜਾਂਦਾ ਵੀ ਥੱਲੇ।
ਅੱਛਾ। ਠੀਕ ਆ, ਇੱਧਰ ਕੁੰਡੀ ਬਣੀ ਆ ਹਨਾ। ਇਹਦੇ ਨਾਲ ਚੱਕਿਆ ਜਾਂਦਾ ਇਹ। ਐਂ ਲੌਕ ਲੱਗਦਾ ਇਹਨੂੰ।
ਅੱਛਾ ਹਾਂ। ਹਾਂ ਲੋਕ ਨਾ ਵੀ ਬਾਕੀ ਇਹ ਜਗ੍ਹਾ ਰੱਖ ਨੂੰ ਮੈਨੂੰ ਵੇਖਣ ਅੰਦਰ ਵੜ ਕੇ।
ਹੂੰ। ਹੈਂ?
ਉਹ ਵੀ ਚੀਜ਼ ਆ। ਹੂੰ। ਆ ਅੰਦਰੋਂ ਹੈ, ਆ ਵੇਖ ਅੰਦਰੋਂ ਅੰਦਰੋਂ ਚੱਕ ਕੇ ਲਾਉਣ ਵਾਸਤੇ।
ਹੂੰ। ਹਾਂ।
ਤਾਂ ਹਾਂ, ਉਹ ਬਾਹਰੋਂ ਹੈ।
ਮੈਂ ਖੋਲ੍ਹੀ
ਆ ਉਹਦੀ ਕਾਲੀ ਮੇਖ ਜੀ ਹੈ।
ਹੂੰ।
ਫੋਨ ਦੇਖ ਬਾਈ।
ਹੂੰ।
ਪੌੜੀ ਤੇ ਡਿਜ਼ਾਈਨ।
ਉਹ ਦੇਖ ਪੌੜੀ।
ਹੂੰ, ਡਿਜ਼ਾਈਨ ਵੇਖ।
ਹੂੰ।
ਲੈ ਇਹਦੀਆਂ ਪੌੜੀਆਂ ਪੈ ਗਈਆਂ ਓਏ, ਹੁਣ ਤੂੰ ਹੀ
ਹੂੰ।
ਹੁਣ ਨਹੀਂ ਬਣਨੀਆਂ।
ਰੀਸ ਹੈ।
ਹੈ।
ਮਗਰਲਾ ਪਾਸਾ ਵੀ ਦੇਖਣ ਵਾਲਾ ਓਏ।
ਹੂੰ, ਬਰਾਂਡਾ ਜਾ।
ਲਾ ਭਲਾਂ ਦੀ।
ਹੂੰ।
ਹੈਂ?
ਜਗਾਲ ਹੀ ਨਹੀਂ ਪਈ। ਕਿਹੜੀ ਕੰਪਨੀ ਆ ਗਈ?
ਪਤਾ ਨਹੀਂ, ਉੱਤੇ ਡਬਲਯੂ ਲਿਖਿਆ ਬਸ।
ਸਰੀਆ ਦੇ ਹੋਣਾ।
ਆਹ ਪੈਪ 'ਚ ਬਾਈ ਬਾਥਰੂਮ ਦਾ ਪਾਣੀ ਆਉਂਦਾ ਹੈਗਾ, ਵੇਸਟ ਵਾਟਰ, ਤੇ ਇਹਦੇ ਤੇ ਵੀ ਪੈਪ ਦੇ ਉੱਤੇ ਵੀ ਕਮਰਾ ਬਣਾ ਰੱਖਿਆ ਗੋਰਿਆਂ ਨੇ। ਤੇ ਆਹ ਤੁਹਾਨੂੰ ਹੁਣ ਡੋਰ ਕਲੇਜਰ ਦਿਖਾਉਣੇ ਆ, ਆਜੋ।
ਉਹ ਡੋਰ ਕਲੇਜਰ ਆਹ ਸੀ ਓਏ, ਜਿਹੜਾ ਮੈਂ ਆਂਦਾ ਹੁੰਦਾ ਸੀ ਉਹਨਾਂ ਨੂੰ। ਆਹ ਡੋਰ ਕਲੇਜਰ ਲੱਗੇ ਹੋਏ ਆ।
ਇਹ ਹੁਣ ਮਿਲਦੇ ਨੀ।
ਹੂੰ।
ਉਹ ਵੀ ਆਇਆ ਹੋਣਾ ਨਾ ਤੂੰ।
ਇੱਥੋਂ ਲੈ ਕੇ ਖੋਲ ਕੇ ਨਹੀਂ ਮਿਲਦਾ ਤਾਂ।
ਜੱਸੇ ਬਾਹਰ ਖੋਲੀ।
ਖੋਲ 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 ਮਿੱਟੀ।
ਵੀ ਤੂੰ ਖੋਲੀ।
ਖੋਲ ਕੇ ਬੰਦ ਕਰ ਦੇ। ਮੈਂ ਡੋਰ ਕਲੇਜਰ ਅੱਜ ਵੀ ਚੱਲੀ ਜਾਂਦਾ।
ਹੂੰ, ਚੱਲਦਾ ਵਾ।
ਹੈ, ਹਾਂ ਚੱਲਦਾ ਹੈ।
ਇਹ ਖਿੱਚਿਆ ਵੀ ਉਹ ਐਂ ਤੂੰ ਹੱਥ ਪਾ ਕੇ ਭਲਾ ਐਂ ਪੂਰਾ ਆ ਜਾਂਦਾ ਏ।
ਇਹ ਆ। ਹਾਂ, ਉਰੇ ਨੂੰ ਆ ਜਾਂਦਾ ਤਾਂ ਹੀ ਚੱਲ।
ਸਹੀ ਆ ਨਾ ਫਿਰ। ਚੀਜ਼ਾਂ ਬੜੀਆਂ ਘੈਂਟ ਬਣਾਉਂਦੇ ਸੀ।
ਇਹ ਆਪਣੇ ਵੀ ਉੱਥੇ ਸੀਗਾ 10 12 ਸਾਲ ਪਹਿਲਾਂ, ਮੈਂ ਉਦੋਂ ਹੀ ਦੇਖਿਆ ਸੀ, ਮੈਂ ਤੈਨੂੰ ਦੱਸਿਆ ਸੀ ਨਾ ਮੀਤੀ ਵੀ ਡੋਰ ਕਲੇਜਰ ਲੱਗਿਆ ਵੇਖਿਆ ਮੈਂ।
ਉਹ ਕੱਚੀ ਵੀ ਹੈ ਵਿੱਚ।
ਇਹ ਬਸ ਮੈਨੂੰ ਲੱਗਦਾ ਹੌਲੀ ਹੌਲੀ ਢਾਹ ਦੇਣਗੇ, ਛੇਤੀ ਢਹਿ ਜਾਊਗੀ।
ਉਹ ਕੱਚੀ ਵੀ ਹੈ ਬੱਟੀ ਵਿੱਚ।
ਹੈਂ, ਹਾਂ ਕੱਚੀ ਵੀ ਆ।
ਅੰਦਰਲੀਆਂ ਕੰਧਾਂ ਕੱਚੀਆਂ ਐ।
ਹੂੰ, ਆਹ ਕੱਚੀਆਂ ਆ।
ਹੂੰ।
ਗਲੀ ਦੀਆਂ ਇੱਟਾਂ ਭੈਣ ਦਾ।
ਅਸਲ ਕੱਚੀ ਆ ਇਹ।
ਇੱਕ ਇੱਟ ਪੱਕੀ ਲੱਗੀ ਹੋਊਗੀ ਬਾਹਰਲੇ ਪਾਸੇ।
ਹੂੰ।
ਉਹ ਕੱਚੀ ਆ।
ਵਿਚਾਲੇ ਕੱਚੀ ਆ।
ਉਹ ਨਾ।
ਔਰ ਇੱਕ ਇੱਟ ਪੱਕੀ ਲੱਗੀ ਆ, ਵਿੱਚ ਕੱਚੀਆਂ ਇੱਟਾਂ।
ਆਹੀ ਠੰਡੀ ਰਹਿੰਦੀ ਸੀ ਨਾ ਕੋਠੀ।
ਆਹ ਦੇਖ ਹੈਂਡਲ। ਹੂੰ।
ਆ ਵੇਖੇ ਵੀ ਲੱਗਾ।
ਇਹੋ ਜਿਹੇ ਹੁਣ ਕਿੱਥੇ ਆਉਂਦੇ ਨਾ।
ਤਾੜ ਵੀ ਬਹੁਤ ਆ ਗਈ।
ਹੈ।
ਸੱਚੀ।
ਗਲਾਈ ਬੜੀ ਘੈਂਟ ਹੁੰਦੀ ਸੀ ਭੈਣ।
ਉਸ ਜਿਵੇਂ ਮਰਜ਼ੀ ਮੰਜੇ ਡਾਹ ਕੇ ਮਰਜ਼ੀ ਬਰਾਤ ਆ ਕੇ ਪੈ ਜੇ ਹਨਾ।
ਨਕਸ਼ਾ ਵੀ ਬਾਹਰੋਂ ਬਣਾ ਭੈਣ।
ਤਾਂ ਇੱਕ ਨਾਲੋਂ ਇੱਕ ਸਿਰਾ ਹੀ ਮਿਲਦੀ ਆ ਇਹ ਕੋਠੀ ਜੀ। ਹੈਂ, ਪਹਿਲਾਂ ਅਸੀਂ ਆਪਣੇ ਪਿੰਡ ਵਾਲੀ ਵੇਖੀ।
ਉਹਦੀ ਜਿਹੜੀ ਤੈਨੂੰ ਕਹਿੰਦਾ
ਹੂੰ।
ਪੂਰਾ ਨਿਗਾਲ ਨਹੀਂ ਪਈ।
ਚੀਜ਼ਾਂ ਹੀ ਬਾਹਲੀਆਂ ਸਸਤੀਆਂ ਨੇ। ਲੈ ਤੋੜ ਕੇ ਵੇਖ ਲੈ, ਮੈਂ ਰੰਗ ਮਰਿਆ।
ਇਹਨੂੰ ਆ ਉਤਲੀ ਕੁੰਡੀ ਲੱਗੀ ਹੈ ਨਾ, ਇਹ ਮੈਨੂੰ ਲੱਗਦਾ ਇਹਦੇ ਉੱਤੇ ਢੱਕਣ ਲੱਗਿਆ ਹੋਣਾ ਇਹਦੇ ਉੱਤੇ।
ਢੱਕਣ ਲੱਗਿਆ ਸੀ ਇੱਥੇ।
ਹਾਂ।
ਕੋਈ ਚੀਜ਼ ਵਿੱਚ ਨਾ ਵੜੇ ਇਹਦੇ।
ਹਾਂ।
ਪਾਣੀ ਨਾਲ ਖੁੱਲ ਜਾਂਦੀ ਹੋਣੀ ਆ।
ਤੇ ਆਹ ਦਰਵਾਜ਼ੇ ਨੂੰ ਖੋਲ ਕੇ ਅੰਦਰ ਆਹ ਲਾ ਦਿੰਦੇ ਸੀ ਨਾ।
ਲੱਕੜ ਦਾ ਹੀ ਲਾਇਆ ਵੀ ਉਹਦਾ।
ਹੂੰ।
ਉਹ ਤਾਂ ਬਾਅਦ ਚ ਪਾਈਆਂ ਤਾਂ ਇਹ। ਦਰਖਤ ਬਹੁਤ ਹੈ। ਆਹ ਉਹ ਹੈ ਨਾ ਵੱਡੀ, ਆਪਾਂ ਉੱਥੇ ਗਏ ਸੀ।
ਹੂੰ।
ਮੈਂ ਰਾਜ ਵਾਲੇ ਨਾ।
ਹੂੰ ਹੂੰ।
ਉਹ ਹੀ ਆ ਕੰਮ।
ਉਹ ਜੇ ਢਹੀ ਪਈ ਹੈ ਵੀ। ਹੂੰ।
ਉੱਤੇ ਨਾ ਡਿੱਗ ਪਏ ਕੁਛ ਓਏ।
ਹਾਂ।
ਸਹੀ ਗੱਲ ਹੈ ਨਾ।
ਹੈ ਹੈ ਸਾਰੇ ਪਾਸੇ ਗੋਲ, ਪੂਰੇ ਗੋਲ ਡਾਟ ਹੀ ਲੱਗੀ ਸਾਰਿਆਂ 'ਚ।
ਆਹ ਤਾਂ ਕੱਚੀ ਆ ਗਈ।
ਹੂੰ।
ਆਹ ਕੱਚੀ ਆ ਗਈ ਸਾਰੀ ਨਾ।
ਉਹ ਆ ਕਿਸੇ ਅਫਸਰ ਦੀ ਆ ਵੱਡੇ ਦੀ।
ਇਹ ਆਪਣੇ ਕਿਹਦੀ ਹੈ? ਪੰਮੀ ਢਾਈ।
ਇਹ ਸਿਪਾਹੀ ਸਪੂਈ ਦੀ ਹੈ।
ਹਾਂ, ਇਹ ਕੱਲੀਆਂ ਕੱਚੀਆਂ ਕਰਨਾ।
ਹੂੰ, ਕੱਚੀਆਂ ਜੀ ਹੈ ਨਾ।
ਰੋਸ਼ਨਦਾਨ ਵੇਖੋ ਗੋਲ ਕਿੱਦਾਂ ਘੈਂਟ ਰੱਖਿਆ।
ਉਹ ਡਿਜ਼ਾਈਨ ਜਿਹਾ ਤਾਂ ਉੱਥੋਂ ਵਾਲੀ ਆ ਗਿਆ ਨਾ।
ਉਹੀ ਉਹੀ।
ਗਾਡਰ ਵੀ ਕਿ ਭਾਵੇਂ ਕੜੇ ਮਜਬੂਰ।
ਆਪਣੇ ਪਿੰਡਾਂ ਤੋਂ ਚੱਕ ਕੇ ਲੈ ਜਾਂਦੇ। ਕਰਨੇ ਨਹੀਂ।
ਹੂੰ, ਗਾਡਰ ਵੀ ਵੇਖਦਾ ਹੈ।
ਮਾਰਕਾ ਤਾਂ ਨਹੀਂ ਲੱਗਿਆ ਉੱਤੇ ਨਾ?
ਆਹ ਲੱਗਿਆ ਗਾਡਰਾਂ ਨੂੰ।
ਲੱਗਿਆ।
ਹੂੰ, ਦੀਦਾ ਨਹੀਂ ਨਾ।
ਮੋਬਾਈਲ 'ਚ ਦੀਂਦਾ ਓਏ।
ਹੂੰ।
ਆ ਦੇਖ ਨਾ।
ਹੂੰ, ਬੜਾ ਸਾਫ਼ ਕਰਦੇ ਨੇ।
ਕੀ ਲਿਖਿਆ?
ਹਜੇ ਵੀ ਐਂ ਪਏ ਨਾ ਪੂਰੇ।
ਹੈ।
ਆ ਜਿਵੇਂ ਘੁੱਦੇ ਵਾਲਿਆਂ ਦੇ ਜਿਹੜੀ ਜਿੱਥੇ ਵੀ ਆਉਂਦੇ ਯੂਨੀਵਰਸਿਟੀਆਂ ਦਾ ਲਿਖਿਆ ਉਹਨਾਂ ਨੇ।
ਹੂੰ।
ਸਮਾਨ ਲੈ ਕੇ ਚੱਕ
ਇਹ ਕੋਲ ਦੂਰੀ ਵਾਲੇ ਆ ਗਏ।
ਪੱਖੇ ਪਸ਼ੂ ਰੱਖੇ ਬੈਠੇ ਹੋਏ ਆਪਣੇ।
ਇਹਨਾਂ ਨੇ ਲਿਖਿਆ ਨਹੀਂ ਹੈ ਨਾ ਕਿਤੇ ਕੰਧਾਂ ਕੁੰਧਾਂ ਤੇ ਕੁਛ ਨਾ।
ਆਪਣੇ ਤਾਂ ਲੈ ਲੈਂਦੇ ਆ ਨਾ ਸਾਨੂੰ ਵੀ।
ਮੈਨੂੰ ਤਾਂ ਲੱਗਦਾ ਰਾਹ ਪਲੇਟਾਂ ਲੱਗੀਆਂ ਹੋਣਗੀਆਂ ਉਦੋਂ ਦੀਆਂ ਹੀ। ਹੈਂ?
ਹਾਂ, ਪੱਥਰ ਦੀਆਂ ਪਲੇਟਾਂ ਹੈ ਇਹ।
ਹਨਾ?
ਹਾਂ, ਇਹ ਲੱਗੀਆਂ ਹੋਣਗੀਆਂ ਇਹਨਾਂ ਤੇ।
ਇਹ ਲੱਗੀਆਂ ਹੋਣਗੀਆਂ। ਹਾਂ, ਇਹ ਲੱਗੀਆਂ ਹੋਣਗੀਆਂ। ਇਧਰੋਂ ਫਰੰਟ ਸੀਗਾ ਜੱਸੇ ਓਏ। ਆਹ ਫਰੰਟ ਹੈ ਇਹਦਾ, ਆਹ ਵੇਖ ਇੱਧਰ ਆ ਕੇ।
ਹਾਂ, ਉਹ ਜਗਾੜ ਇੱਧਰਲੇ ਪਾਸੇ ਬਣਾਤੇ, ਇਹ ਵੇਚਦੀ ਉਹ ਗੈਲਰੀ ਨੂੰ ਰੱਖਤਾ ਜਗਾੜ।
ਹੂੰ। ਹਾਂ, ਹਵਾ ਪੂਰੀ ਉਹ ਹੁੰਦੀ ਸੀ ਯਾਰ, ਬਿਜਲੀ ਤਾਂ ਹੈ ਨਹੀਂ ਸੀਗੀ।
ਹਾਂ।
ਇਹਨਾਂ ਨੇ ਆਖਿਆ ਇੰਡੀਆ 'ਚ ਮਰਨਾ ਤਾਂ ਨਹੀਂਗਾ ਜੁਗਾੜ। ਹੂੰ ਹੂੰ।
ਹੁਣ ਹੁੰਦਾ ਸਹੀ ਗੱਲ, ਬੂਟ ਪਾ ਕੇ ਆਇਆ ਕਰ।
ਆ ਆ ਸੀ ਇਹ ਚੁੱਲ੍ਹਾ ਬਣਿਆ।
ਹੂੰ।
ਆਹ ਸੀ ਚੁੱਲ੍ਹਾ ਬਣਿਆ ਪਿਆ।
ਪੱਟ ਕੇ ਵੀ ਨੀ ਚੂਨਾ।
ਹੂੰ।
ਆਹ ਚੂਨਾ। ਗਾਂ ਕੀ ਚੀਜ਼ ਆ। ਹੂੰ। ਉਹਦਾ ਸਿਉਂਖ ਨਹੀਂ ਪੈਂਦੀ ਆ ਚੀਜ਼ ਨੂੰ ਨਾ।
ਹੂੰ ਹੂੰ।
ਲੱਕੜੀ ਉਹ ਜੀ।
ਹੂੰ।
ਇੱਥੇ ਚੱਲਦੀ ਕੀ ਕਰ ਵੀਡੀਓ ਤਾਂ ਬਾਹਲਾ ਖਾਲੀ ਆ ਦਿਖਾਈ ਜਾਂਦੇ ਆ।
ਅੰਦਰੋਂ ਕੱਚਾ ਹੈ।
ਚਲਾਈ ਇਹਦੇ ਵਿੱਚ।
ਹਾਂ, ਚੂਨੇ ਠੰਡੇ ਆ ਕਮਰੇ ਤਾਂ ਹੀ ਹਨਾ।
ਹਾਂ, ਚਲੋ ਨਹੀਂ ਉਹ
ਹੂੰ।
ਜੋੜ ਨਹੀਂ ਆ
ਹੂੰ।
ਹਜੇ ਵੀ ਉਹ ਪਏ ਬਾਹਰ ਮੈਂ ਮੰਜੀ ਤੇ।
ਉਹ ਤਾਂ ਹੁਣ ਕਿਸੇ ਨੇ ਪਾਈਆਂ ਹੋਣੀਆਂ।
ਕੋਟੀਆਂ ਦਾ ਉਦੋਂ ਦੀਆਂ ਖੜੀਆਂ ਦਾ ਗਾਡਰ ਜੇ ਦਾ ਨਾ।
ਨਹੀਂ ਆ ਚਾਹੀ। ਹੂੰ ਹੂੰ।
ਕੋਟੀਆਂ ਜੀ। ਇਹ ਠੀਕ ਆ, ਵਧੀਆ ਖੁੱਲੀ ਹੈ ਨਾ ਵਿੱਚ। ਦਰਖਤ ਖੜੇ ਇਹਨਾਂ ਦੇ।
ਨਹੀਂ ਨਹੀਂ ਯਾਰ, ਇਧਰੋਂ ਵੀ ਆ ਵੇਖ ਲਾ, ਉਵੇਂ ਪਾਏ ਵੇ ਆ।
ਵੀ ਅੱਜ ਜੱਸਾ ਜਾਣਕਾਰੀ ਦਿੰਦਾ, ਜੱਸੇ ਨੂੰ ਨਵਾਂ ਬੰਦਾ ਲੈ ਕੇ ਆਏ ਆ।
ਉਹਦੇ ਹੀ ਆ ਸਾਰਾ। ਉਦੋਂ ਦੇ ਹੀ ਆ ਸਾਰੇ
ਹਾਂ।
ਉਹ ਕੰਧਾ ਜਮਾ।
ਜੱਸੇ ਬਾਹਰ ਬੰਦ ਕਰੀ।
ਆਹ ਕੀ ਲਿਖਿਆ?
ਹੈਂ, ਉਹ ਵੈਰੀ ਗੁੱਡ।
ਕੀ ਲੱਗੀ ਹੈ?
352 ਲਿਖੋ,
ਇਹ ਤਾਂ ਉਹ ਲਾਉਂਦੇ ਹੁੰਦੇ ਸੀ।
ਲਿਖੋ ਪੜੋ ਅੱਗੇ, ਪਤਾ ਨਹੀਂ ਕੀ ਲਿਖਿਆ, ਖੜੋ ਕਿ ਨੇੜੇ ਕਰਕੇ।
ਪੜੋ ਅੱਗੇ, ਲਿਖੋ ਪੜੋ ਅੱਗੇ ਵਧੋ।
ਹਾਂ।
ਇਹ ਤਾਂ ਉਹ ਨੰਬਰ ਜੇ ਆਪਣੇ ਵੀ ਲੱਗੇ ਹੁੰਦੇ ਸੀ ਨਾ 12 ਦੇ।
ਇਹ ਕੀ ਪਤਾ ਕਦੋਂ ਕਦੇ ਲੱਗੇ ਆ।
ਜੱਸਿਆ ਤੂੰ ਜਾ ਅੰਦਰ, ਬਾਹਰ ਬੰਦ ਕਰੀ, ਬਾਹਰ ਬੰਦ ਕਰਕੇ ਵਿਖਾ ਅੰਗਰੇਜ਼ਾਂ ਦੀ ਕੋਠੀ ਦਾ।
ਹਾਂ।
ਅੰਦਰ ਜਾ ਤੂੰ, ਅੰਦਰ ਜਾ ਕੇ ਅੰਦਰ।
ਹੁੰਦਾ ਵੀ ਹੈ ਕਿ ਨਹੀਂ ਹੁੰਦਾ ਜਾਂ ਵੇਖੋ।
ਅੰਦਰ ਜਾ ਕਾ।
ਬਾਹਰ ਉਹ ਲੱਗੇ ਦਰਖਤ।
ਮੀਤੀ ਬਾਹਰੋਂ ਕਿੱਲੀ ਲਾਈ ਹੋਈ ਮੀਤੀ।
ਖੁੱਲੀ ਨਹੀਂ ਗੀ।
ਆਵੇ ਥੱਲੇ ਉਹ ਵੇ ਆਹ ਸੀ, ਐਂ ਇਹ ਕਿੱਲੀ ਲੱਗ ਜਾਂਦੀ ਸੀ। ਆਹ ਦੇਖੋ, ਇੱਥੇ ਜਿੰਦਰਾ ਲੱਗਦਾ ਸੀਗਾ ਇਹਦਾ।
ਇੱਕ ਆਹ ਦੀ।
ਹਾਂ, ਇੱਕ ਆਹ ਸੀ। ਜੈਸੇ ਅੰਦਰਲੇ ਪਾਸੇ ਕੁੰਡਾ ਹੈਗਾ ਕੋਈ? ਲੈ ਖੋਲ ਦੇ ਉਹਨੂੰ। ਆ ਜਾ ਬਈ ਓਏ, ਆ ਜਾ ਬਈ ਓਏ, ਬਾਹਰ ਆ ਜਾ।
ਅੰਦਰ ਵੀ ਹੈਗੀ ਆ।
ਹੈਂ?
ਇਹ ਆ ਰਹੀ ਇੱਧਰ।
ਉਹ ਸੀ।
ਮੈਂ ਕਿਹਾ ਵੇਚਦੀ ਵੀ ਹੈਗੀ ਆ।
ਹਾਂ, ਆ ਜਾਓ, ਆ ਜਾਓ, ਬਾਹਰ ਆ ਜਾਓ।
ਇਹ ਜਮਾ ਵੀ ਬਾਹਰ।
ਚਲੋ ਆ ਜਾਓ, ਆ ਜਾਓ, ਟੱਪਿਓ। ਦੂਜੀ ਨਵੀਂ ਲੋਕੇਸ਼ਨ ਵੇਖ ਕੇ ਆਉਂਦੇ ਹੁਣ।